ਕੇਂਦਰ ਸਰਕਾਰ ਦੀ ਨੀਤੀਆਂ ਦੇ ਖਿਲਾਫ ਅੱਜ ਦੇਸ਼ ਭਰ ਦੇ ਵਿੱਚ ਵੱਖ-ਵੱਖ ਕਰਮਚਾਰੀ ਹੜਤਾਲ ਤੇ ਨੇ। ਭਾਰਤ ਬੰਦ ਦੀ ਅੱਜ ਕੋਲ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਦਿੰਦੇ ਆ। ਭਾਰਤ ਦਾ ਚੌਂਕ ਦੇ ਵਿੱਚ ਜਿਹੜੇ ਨੇ ਬੈਂਕ ਕਰਮਚਾਰੀ ਜਿਹੜੇ ਨੇ ਉਹ ਅੱਜ ਪ੍ਰਦਰਸ਼ਨ ਕਰ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਸਰ, ਅੱਜ ਪੱਚੀ ਕਰੋੜ ਦੇ ਕਰੀਬ ਕਰਮਚਾਰੀ ਹੜਤਾਲ ਕਰ ਰਹੇ ਨੇ, ਭਾਰਤ ਬੰਦ ਦੀ ਕੋਲ ਦਿੱਤੀ ਗਈ ਆ। ਕਿਹੜੀ ਕਿਹੜੀ ਨੀਤੀ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਦੇਸ਼ ਦੀ ਆਰਥਿਕ ਦੇ ਸਰਕਾਰ ਦੀ ਜਿਹੜੀਆਂ ਆਰਥਿਕ ਨੀਤੀਆਂ, ਜਿਨ੍ਹਾਂ ਨੂੰ ਇਹ ਰਿਫਾਰਮਸ ਕਹਿੰਦੇ ਆ, ਉਹਨਾਂ ਦੇ ਅਗੇਂਸਟ ਜਿਹੜੀ public sector enterprises, public sector undertaking, including public sector bank ਨੂੰ ਪ੍ਰਾਈਵੇਟਾਈਜੇਸ਼ਨ ਦੀ ਜਿਹੜੀ ਪਾਲਿਸੀ ਹੈ, ਉਹਦੇ ਵਿਰੁੱਧ ਦੇ ਵਿੱਚ ਹੀ ਹੜਤਾਲ ਕੀਤੀ ਜਾ ਰਹੀ ਹੈ। ਉਸ ਤੋਂ ਇਲਾਵਾ ਜਿਹੜੇ ਪਰਮਾਨੈਂਟ EMPLOYMENT opportunity generate ਨਹੀਂ ਕੀਤੀਆਂ ਔਰ ਐਗਜ਼ਿਸਟਿੰਗ ਜਿਹੜੀਆਂ ਓਪਰਚੁਨਿਟੀਜ਼ ਹੈ, ਉਹਨਾਂ ਨੂੰ ਕਰਬ ਔਰ ਕਰਟੇਲ ਕੀਤਾ ਜਾ ਰਿਹਾ ਹੈ ਔਰ ਆਊਟਸੋਰਸਿੰਗ ਔਰ ਕੰਟਰੈਕਚੁਅਲਾਈਜੇਸ਼ਨ, ਤਾਂ ਕਿ ਜਿਹੜੀਆਂ ਸੋਸ਼ਲ ਆਬਲੀਗੇਸ਼ਨ ਹੈ ਸਰਕਾਰ ਦੀਆਂ, ਜਿਹਨੂੰ ਪੈਨਸ਼ਨ ਆਪਾਂ ਕਹਿੰਨਾ, ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਇਆ ਜਾ ਸਕੇ। ਔਰ ਜਿਹੜੀ ਇਹਨਾਂ ਦੀਆਂ ਪਾਲਿਸੀਜ਼ ਨੇ, ਇਹ ਜਿਹੜੇ ਕਾਰਪੋਰੇਟ ਹਾਊਸਿਸ ਨੇ, ਵੱਡੇ ਵੱਡੇ ਸਰਮਾਏਦਾਰ ਨੇ, ਉਹਨਾਂ ਦੇ ਕਹਿਣ ਦੇ ਉੱਤੇ, ਜਿਨ੍ਹਾਂ ਦਾ ਇੱਕੋ ਹੀ ਨਾਅਰਾ ਹੈ ਕਿ EMPLOYEE ਦਾ ਜਿਹੜਾ ਹੈ ਉਹਨੂੰ ਓਪਰਚੁਨਿਟੀਜ਼, ਉਹਨੂੰ ਬੈਨੀਫਿਟ ਜਿਹੜੇ ਆ ਵਿਡਰਾ ਕੀਤੇ ਜਾਣ ਔਰ ਹੋਰ ਪ੍ਰੋਫਿਟ ਜਿਹੜਾ ਕਮਾ ਕੇ ਆਪਣੀ ਕਿੱਟੀ ਜਿਹੜੀ ਹੈ ਉਹਨੂੰ ਸਟਰੋਂਗ ਕੀਤਾ ਜਾਏ। ਇਹ ਸਰਕਾਰ ਜਿਹੜੀ ਹੈ ਆਮ ਜਨਤਾ ਦੀ ਚੁਣੀ ਹੋਈ ਸਰਕਾਰ ਹੈ, ਪਰ ਆਮ ਜਨਤਾ ਦੀ ਚਿੰਤਾ ਨਾ ਕਰਦਿਆਂ ਹੋਇਆਂ ਇਹਨਾਂ ਨੂੰ ਜ਼ਿਆਦਾ ਚਿੰਤਾ ਕਾਰਪੋਰੇਟ ਕੈਪੀਟਲਿਸਟ ਜਿਹੜੇ ਹੈ ਉਹਨਾਂ ਹਾਊਸਿਸ ਦੀ ਹੈ। ਉਹਨਾਂ ਸਾਰੀਆਂ ਨੀਤੀਆਂ ਨੂੰ ਲੈ ਕੇ, ਵੈਸੇ ਤਾਂ ਉੱਨੀ ਸੌ ਇਕਾਨਵੇਂ ਤੋਂ ਇਹ ਸਰਕਾਰ ਜਿਹੜੀ ਹੈ ਇਹ ਨੀਤੀਆਂ ਨੂੰ ਪਰਸੂ ਕਰ ਰਹੀ ਹੈ, ਪਰ ਜਿਹੜੀ ਹੁਣ ਅਗਰੈਸਿਵ ਨੇਚਰ ਹੈ ਸਰਕਾਰ ਦੀ ਕਿ ਹਰ ਚੀਜ਼ ਨੂੰ ਪ੍ਰਾਈਵੇਟਾਈਜ਼ ਕਰਨਾ ਹੈ, ਜਿਹੜੀ ਪ੍ਰੋਫਿਟ ਅਰਨਿੰਗ ਹੈ, ਪਹਿਲੇ ਬੈਂਕਾਂ ਨੂੰ ਕਿਹਾ ਜਾ ਰਿਹਾ ਸੀ ਇਹ ਨੁਕਸਾਨ 'ਚ ਹੈ, ਲਾਭ ਨਹੀਂ ਕਰ ਰਹੇ, ਲਾਸਿਸ ਹੈ, ਸਰਕਾਰ ਬੀਅਰ ਨਹੀਂ ਕਰ ਸਕਦੀ। ਅੱਜ ਇੱਕ ਕਰੋੜ ਅਠੱਤਰ ਲੱਖ ਪ੍ਰੋਫਿਟ ਕਮਾਉਣ ਤੋਂ ਬਾਅਦ ਵੀ ਬੈਂਕਾਂ ਨੂੰ ਵੇਚਣ ਦੀ ਔਰ ਪ੍ਰਾਈਵੇਟਾਈਜੇਸ਼ਨ ਦੀ ਜਿਹੜੀ ਸਕੀਮ ਹੈ ਉਹਨੂੰ ਰੱਖਿਆ ਜਾ ਰਿਹਾ, ਜਿਹਦਾ ਕਰਮਚਾਰੀ ਇਸੇ ਤਰ੍ਹਾਂ ਪ੍ਰਾਈਵੇਟ ਆਰਗੇਨਾਈਜੇਸ਼ਨ, ਚਾਹੇ ਡਿਫੈਂਸ ਹੈ, ਚਾਹੇ ਕੋਲ ਹੈ, ਚਾਹੇ ਰੇਲਵੇ ਹੈ, ਹਰ ਜਗ੍ਹਾ ਪਾਲਿਸੀ ਆਫ ਪ੍ਰਾਈਵੇਟਾਈਜੇਸ਼ਨ ਔਰ ਪਾਲਿਸੀ ਆਫ ਕੰਟਰੈਕਚੁਅਲਾਈਜੇਸ਼ਨ, ਪਰਮਾਨੈਂਟ ਨੌਕਰੀਆਂ ਨੂੰ ਖਤਮ ਕਰਨ ਦੀ, ਜਦ ਕਿ ਹਰ ਸਾਲ ਸਵਾ ਲੱਖ ਬੱਚਾ, ਸਕਿਲਡ ਬੱਚਾ ਐਜੂਕੇਸ਼ਨ ਸੈਂਟਰ ਤੋਂ ਐਜੂਕੇਸ਼ਨ ਲੈ ਕੇ ਆ ਰਿਹਾ ਹੈ, ਪਰ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਨੌਕਰੀ ਜਿਹੜੀ ਉਹਨਾਂ ਨੂੰ ਪ੍ਰਾਈਵੇਟ ਦਸ ਔਰ ਪੰਦਰਾਂ ਹਜ਼ਾਰ ਰੁਪਏ ਮਹੀਨਾ ਜਿਹੜਾ ਦਿੱਤਾ ਜਾ ਰਿਹਾ ਔਰ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ, ਕੋਈ ਜੌਬ ਸਿਕਿਉਰਿਟੀ ਨਹੀਂ ਹੈ। ਉਹਦੇ ਸਾਰੇ ਵਿਰੋਧ ਦੇ ਵਿੱਚ ਅੱਜ ਇੱਕ ਦਿਨ ਦੀ ਸੰਕੇਤਿਕ ਹੜਤਾਲ ਜਿਹੜੀ ਹੈ, ਸਾਰੀਆਂ ਟ੍ਰੇਡ ਯੂਨੀਅਨ ਸੈਂਟਰਲ ਜਿਹੜੀਆਂ ਬੀਐਮਐਸ ਨੂੰ ਛੱਡ ਕੇ, ਜਿਹੜੀ ਐਫੀਲੀਏਟਡ ਹੈ ਭਾਰਤੀ ਜਨਤਾ ਪਾਰਟੀ ਦੀ, ਉਹਨੂੰ ਛੱਡ ਕੇ ਅੱਜ ਸਾਰੀਆਂ ਟ੍ਰੇਡ ਯੂਨੀਅਨ ਹੜਤਾਲ ਕਰ ਰਹੀਆਂ। ਔਰ All India Bank Employees Association ਨੇ ਹਮੇਸ਼ਾ ਹੀ ਇਹ ਜਿਹੜੀਆਂ central trade union as a independent federation, ਇਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਹਿੱਸਾ ਲਿੱਤਾ ਹੈ ਔਰ ਆਉਣ ਵਾਲੇ ਵਕਤ ਦੇ ਵਿੱਚ ਵੀ ਅਗਰ ਸੰਘਰਸ਼ ਨੂੰ ਤੇਜ਼ ਕੀਤਾ ਜਾਏਗਾ ਤਾਂ ਏ ਆਈ ਬੀ ਏ ਜਿਹੜੀ ਹੈ ਉਹ ਲੀਡਿੰਗ ਰੋਲ ਇਹਦੇ 'ਚ ਅਦਾ ਕਰੇਗੀ।
ਸਰ, ਟੋਟਲ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਯੂਨੀਅਨਾਂ ਇਸ ਵਕਤ ਪ੍ਰੋਟੈਸਟ ਕਰ ਰਹੀਆਂ ਨੇ, ਕਿੱਥੇ ਕਿੱਥੇ ਪ੍ਰੋਟੈਸਟ ਚੱਲ ਰਹੇ ਨੇ?
ਅੱਜ ਜਿਹੜਾ ਬੈਂਕ ਵਾਲੇ ਉਰੇ ਕਰ ਰਹੇ ਨੇ, ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਕਰ ਰਹੇ ਨੇ, ਬਾਕੀ ਜਿਹੜਾ ਸਾਡਾ ਜੁਆਇੰਟ ਡੈਮੋਨਸਟ੍ਰੇਸ਼ਨ ਆ, ਜਿਹੜਾ ਜੁਆਇੰਟ ਡੈਮੋਨਸਟ੍ਰੇਸ਼ਨ ਆ, ਉਹ ਬੱਸ ਸਟੈਂਡ ਦੇ ਅੰਦਰ ਆ। ਉਹ ਅਸੀਂ ਸਾਰੇ ਬੱਸ ਸਟੈਂਡ ਚਤਰ ਸਿੰਘ ਪਾਰਕ 'ਚ ਲੋਕ ਇਕੱਠੇ ਹੋ ਕੇ ਬੱਸ ਸਟੈਂਡ ਦੇ ਅੰਦਰ ਆ ਰਿਹਾ, ਜਿਹੜਾ ਕਿ ਸਾਢੇ ਗਿਆਰਾਂ ਵਜੇ ਸੈਂਟਰ ਟ੍ਰੇਡ ਯੂਨੀਅਨ, ਜਿਹੜਾ ਕਿ ਟ੍ਰੇਡ ਯੂਨੀਅਨ ਕੌਂਸਲ ਲੁਧਿਆਣਾ, ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ ਉੱਥੇ ਡੈਮੋਨਸਟ੍ਰੇਸ਼ਨ ਕਰ ਰਹੇ।
ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਜਿਹੜੇ ਹੜਤਾਲ ਤੇ ਨੇ ਅੱਜ ਹੈਗੇ ਨੇ? ਜਿਵੇਂ ਪੱਚੀ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਕਿ ਦੇਸ਼ ਭਰ ਦੇ ਵਿੱਚ ਮੁਲਾਜ਼ਮ ਸਟ੍ਰਾਈਕ ਕਰ ਰਹੇ ਨੇ।
ਜੋ ਮੇਰਾ ਰਫਲੀ ਆਈਡੀਆ, ਮੋਰ ਦੈਨ ਪੰਜਾਹ ਹਜ਼ਾਰ ਤੋਂ ਜ਼ਿਆਦਾ ਲੁਧਿਆਣਾ ਸ਼ਹਿਰ ਦੇ ਵਿੱਚ ਮੁਲਾਜ਼ਮ ਜਿਹੜਾ ਹੜਤਾਲ ਦੇ ਉੱਪਰ।
ਸਰ, ਅੱਗੇ ਕੀ ਚੇਤਾਵਨੀ ਰਹੇਗੀ, ਕੀ ਅਗਲੀ ਰਣਨੀਤੀ ਰਹੇਗੀ? ਇਹ ਹੜਤਾਲ ਦੀ ਰੂਪਰੇਖਾ ਕਦੋਂ ਤਿਆਰ ਕੀਤੀ ਗਈ ਸੀ?
ਇਹ ਇਹ ਹੜਤਾਲ ਦੀ ਰੂਪਰੇਖਾ ਜੋ ਜੋ ਜਿਹੜੀ ਲੜਾਈ ਹੋਈ ਆ, ਉਸ ਤੋਂ ਪਹਿਲਾਂ ਜਿਹੜਾ ਸ਼ੁਰੂ ਕੀਤੀ ਸੀ, ਉਹ ਡਿਊ ਟੂ ਦੀ ਲੜਾਈ ਕਾਰਨ ਉਸ ਨੂੰ ਪੋਸਟਪੋਨ ਕੀਤਾ ਗਿਆ, ਉਸ ਨੂੰ ਹੜਤਾਲ ਕੀਤੀ ਆ। ਇਹ ਸੰਕੇਤਿਕ ਹੜਤਾਲ ਆ। ਜੇ ਸਰਕਾਰ ਨੇ ਇਹਨਾਂ ਹੜਤਾਲਾਂ ਤੋਂ ਸਬਕ ਨਾ ਗਿਆ, ਜਿਹੜੇ ਸੰਘਰਸ਼ ਨੇ ਹੋਰ ਤਿੱਖੇ ਵਿੱਢੇ ਜਾਣਗੇ।
ਤਿੱਖੇ ਕੀਤੇ ਜਾਣਗੇ। ਤਾਂ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਧਰਨੇ ਪ੍ਰਦਰਸ਼ਨ ਦੇ ਰਹੇ ਨੇ? ਸਰ, ਅਗਲੀ ਰਣਨੀਤੀ ਹੁਣ ਤੁਸੀਂ ਕੀ ਤਿਆਰ ਕਰ ਰਹੇ ਹੋ ਅੱਜ?
ਇਸ ਹੜਤਾਲ ਤੋਂ ਬਾਅਦ ਅਸੈਸਮੈਂਟ ਕੀਤੀ ਜਾਏਗੀ, ਐਨਾਲਾਈਜ਼ ਕੀਤਾ ਜਾਏਗਾ, ਸਰਕਾਰ ਦਾ ਐਟੀਟਿਊਡ ਔਰ ਰਿਸਪਾਂਸ ਦੇਖੀ ਜਾਏਗੀ ਔਰ ਫਿਰ ਅਗਲੀ ਜਿਹੜੀ ਰੂਪਰੇਖਾ ਹੈ ਉਹਨੂੰ ਤਿਆਰ ਕੀਤਾ ਜਾਏਗਾ।
ਬਿਲਕੁਲ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਵੱਖ-ਵੱਖ ਯੂਨੀਅਨਾਂ ਜਿਹੜੀਆਂ ਵਾ ਭਾਰਤ ਸਰਕਾਰ ਦੀ ਜੋ ਨੀਤੀਆਂ ਨੇ ਉਸ ਦੇ ਖਿਲਾਫ ਇਹ ਪ੍ਰਦਰਸ਼ਨ ਕਰ ਰਹੀਆਂ ਨੇ। ਤਾਂ ਕਹਿ ਰਹੇ ਨੇ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਲੁਧਿਆਣਾ ਭਾਰਤ ਨਗਰ ਚੌਂਕ ਤੋਂ ਅਸੀਂ ਸਾਂਝੇ ਕਰ ਰਹੇ ਹੈਗੇ ਆ, ਤਾਂ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ। ਇਹ ਪ੍ਰਦਰਸ਼ਨ ਜਿਹੜਾ ਵਾ ਦੇਸ਼ ਭਰ ਦੇ ਵਿੱਚ ਚੱਲ ਰਿਹਾ ਵਾ। ਕਈ ਥਾਵਾਂ ਤੇ ਰੇਲਾਂ ਰੋਕੀਆਂ ਗਈਆਂ ਨੇ, ਕਈ ਥਾਵਾਂ ਤੇ ਸੜਕੀ ਆਵਾਜਾਈ ਰੋਕੀ ਗਈ ਆ, ਕਈ ਥਾਵਾਂ ਤੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ। ਤਾਂ ਇਹ ਪਹਿਲਾਂ ਹੀ ਰੂਪਰੇਖਾ ਇਸ ਦੀ ਤਿਆਰ ਕੀਤੀ ਗਈ ਸੀ। ਅੱਜ ਦੇਸ਼ ਭਰ ਦੇ ਵਿੱਚ ਪੱਚੀ ਕਰੋੜ ਦੇ ਕਰੀਬ ਜਿਹੜੇ ਨੇ ਇੰਪਲਾਈ ਜਿਹੜੇ ਨੇ ਅੱਜ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਦਸ ਕੇਂਦਰੀ ਟ੍ਰੇਡ ਯੂਨੀਅਨਾਂ ਅਤੇ ਕਿਸਾਨ ਸੰਗਠਨਾਂ ਨੇ ਵੀ ਹੜਤਾਲ ਦਾ ਅੱਜ ਸੱਦਾ ਦਿੱਤਾ ਗਿਆ। ਤਾਂ ਨੌ ਜੁਲਾਈ ਅੱਜ ਯਾਨੀ ਕਿ ਬੁੱਧਵਾਰ ਦੇਸ਼ ਭਰ ਦੇ ਵਿੱਚ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਵਾ। ਕੇਂਦਰ ਸਰਕਾਰ ਦੀ ਨੀਤੀਆਂ ਖਿਲਾਫ ਪੱਚੀ ਕਰੋੜ ਤੋਂ ਵੱਧ ਕਰਮਚਾਰੀ ਜਿਹੜੇ ਨੇ ਮਜ਼ਦੂਰ ਭਾਰਤ ਬੰਦ ਦਾ ਹਿੱਸਾ ਬਣੇ ਹੋਏ ਨੇ। ਉਹਨਾਂ ਦਾ ਦੇਸ਼ ਦੋਸ਼ ਹੈ ਕਿ ਸਰਕਾਰ ਦੀਆਂ ਨੀਤੀਆਂ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਹਨ। ਇਹ ਹੜਤਾਲ ਦੇਸ਼ ਭਰ ਦੇ ਵਿੱਚ ਵਿਆਪਕ ਪ੍ਰਭਾਵ ਜਿਹੜਾ ਵਾ ਪੈ ਰਿਹਾ ਹੈਗਾ ਵਾ। ਆਰਥਿਕ ਨੁਕਸਾਨ ਵੀ ਵੱਡਾ ਜਿਹੜਾ ਵਾ ਹੋ ਸਕਦਾ ਹੈਗਾ ਵਾ ਅੱਜ ਦੀ ਹੜਤਾਲ ਤੇ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਸਾਂਝੀਆਂ ਕੀਤੀਆਂ ਨੇ, ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਵੱਖ-ਵੱਖ ਯੂਨੀਅਨਾਂ ਵੱਲੋਂ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ। ਪੱਚੀ ਕਰੋੜ ਦੇ ਕਰੀਬ ਜਿਹੜੇ ਮੁਲਾਜ਼ਮ ਜਿਹੜੇ ਨੇ ਅੱਜ ਹੜਤਾਲ ਤੇ ਗਏ ਨੇ ਔਰ ਇਹ ਵੀ ਕਿਹਾ ਗਿਆ ਹੈ ਕਿ ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਜਾਵੇਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।